ਹਲੇ ਇਹਨੂੰ ਵੀ ਰੋਟੀ ਲਾਲ ਰੰਗ ਕਰਾਉਣਾ ਹੈ ਚੱਕੇ।
ਆ ਵੀ ਹਲੇ ਜੱਚਦੇ ਆ ਮਨੇ ਆ ਕਾਲੇ।
ਕਾਲੇ। ਮੈਂ ਕਹਿੰਦਾ ਲਾਲ ਕਰਾ ਦਈਏ।
ਕਾਲੇ ਜੱਚਦੇ ਆ। ਨਹੀਂ ਨਹੀਂ, ਕਾਲਾ ਜੱਚਦਾ ਹਲੇ।
ਹਾਂ, ਤੇਰੀ ਮੰਨ ਲੈਂਦੇ
ਮੈਂ ਤਾਂ ਇਹਨੂੰ ਵੀ ਤੈਨੂੰ ਕਹਿੰਦਾ ਜਿਹੜਾ ਗੋਲ ਜਿਹਾ ਨਹੀਂ ਆਹ, ਇਹਨੂੰ ਵੀ ਕਾਲਾ ਕਰਾ ਦੇ ਯਾਰ।
ਆਹਾ ਇਹਨੂੰ ਵੀ।
ਹਾਂ,
ਆਹ ਜਗਾੜ ਲਾਇਆ ਬਾਈ ਢੋਲ ਵਾਲਾ, ਦੇਖੋ ਕਿਆ ਵਧੀਆ ਖੁੱਲਦਾ ਹੈ ਨਾ।
ਐਨ ਵਧੀਆ ਲੱਗਦਾ ਬਾਈ, ਦੇਖੋ ਐਨ ਖੁੱਲਦਾ ਬਾਈ ਯਾਰ।
ਲੈ ਦਰਵਾਜ਼ੇ ਵਾਲਾ ਕੰਮ ਕਰਿਆ ਪਹਿਲਾਂ।
ਹਾਂ ਦੇਖ ਲੈ।
ਇਹਨਾਂ ਨੂੰ ਫਿਰ ਐਸ ਲੋਟ ਦੀ ਫਾਂਟਾ ਲਾਉਂਗਾ, ਇਹ ਲੋਟ ਨਹੀਂ ਆਉਣੀ ਆ ਕਿ ਨਹੀਂ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਇੱਧਰ ਰੋਡੀ ਬਾਈ।
ਕੀ ਹਾਲ ਜੀ?
ਰਾਤ ਬਾਈ ਮਨੇ ਬਾਈ ਦੇ ਖੇਤ ਵਾਹ ਕੇ ਆਏ, ਹੋ ਗਿਆ ਸਾਨੂੰ ਹਨੇਰਾ, 10 ਵੱਜ ਗਏ, ਟਰੈਕਟਰ ਸਾਡਾ ਪੂਰਾ ਲਿਬੜ ਗਿਆ। ਉੱਬਲ ਜੇ ਇਹਦਾ ਮਾੜਾ ਜਿਹਾ ਧੋਣਾ ਹੈ, ਡੀਜ਼ਲ ਪਾਇਆ ਥੋੜ੍ਹਾ ਜਿਹਾ ਅਮਨੇ ਨਹੀਂ, ਰਾਤ ਡੀਜ਼ਲ ਪਾਇਆ ਤਾ, ਡੀਜ਼ਲ ਪਾਉਣ ਕਰਕੇ ਰੋਟੀ ਉੱਪਰ ਡੁੱਲ ਗਿਆ।
ਧੋਣ ਵਾਲਾ ਹੋ ਗਿਆ। ਅੱਛਾ।
ਆਪਾਂ ਨੇ ਇੰਜਣ ਜੇ ਪਰ ਮਾੜਾ ਜਿਹਾ ਪਾਣੀ ਮਾਰਨਾ ਸਾਫ਼ ਕਰਨਾ ਹੈ। ਤੇ 2 ਨੰਬਰ ਬਾਈ ਰੋਡੀ ਕਹਿੰਦਾ ਵੀ ਮੈਨੂੰ ਇੱਕ ਵਾਰ ਢੋਲ ਦਿਖਾ ਆਪਣਾ, ਵੀ ਕਹਿੰਦਾ ਮੈਂ ਢੋਲ ਉਹ ਜਿਹਾ ਲੈ ਕੇ ਆਉਣਾ ਹੈ।
ਆਓ। ਹਾਂ,
ਪਹਿਲਾਂ ਇਹਨੂੰ ਢੋਲ ਦੇਖ ਲੈ ਢੋਲ।
ਮੈਂ ਵੀ ਲੈਣਾ ਢੋਲ ਹੋ ਗਿਆ। ਢੋਲ ਤਾਂ ਆਪਾਂ ਦੇਖ ਢੋਲ ਤਾਂ ਵਧੀਆ ਜੁਗਾੜ ਵਿੱਚ ਵਧੀਆ ਕਰਿਆ ਇਹਨਾਂ ਨੇ।
ਹੈਂ ਹਾਂ ਵਧੀਆ
ਹਾਂ, ਪੈਸੇ ਜੀ ਲੈ ਕੇ ਆਉਣਾ ਆਪਾਂ ਨੇ।
ਬਾਈ। ਆਹ ਮੇਰੀ ਗੱਲ ਸੁਣ ਲੈ, 20 ਰੁਪਏ ਦੇ ਆਹ ਕਬਜੇ ਦੇ ਦੋ, 10 ਰੁਪਏ ਦਾ ਆਹ, 30 ਰੁਪਏ ਲੱਗੇ ਆ।
ਅੱਛਾ,
30 ਰੁਪਏ 'ਚ ਢੱਕਣ ਖੁੱਲਦਾ ਹੋ ਗਿਆ ਬਾਈ। ਹਾਂ 30 ਰੁਪਏ 'ਚ, ਹਾਂ 30 ਰੁਪਏ 'ਚ ਖੁੱਲਦਾ ਹੋ ਗਿਆ, ਦੇਖ ਲੈ ਕੋਈ ਮਹਿੰਗਾ ਨਹੀਂ ਹੈਗਾ।
ਠੀਕ ਆ, ਨਹਾਉਣੇ ਧੋਣੇ ਨੂੰ ਆਪਣਾ ਭਰ ਕੇ ਰੱਖ ਲੈ। ਹਾਂ ਵਧੀਆ ਤੇ ਇਹ ਜੀ ਉਹ ਵੀ ਲਿਆਉਣਾ ਆਪਾਂ ਨੇ ਫਿਰ।
ਹਾਂ ਦੇਖ ਲੈ 30 ਰੁਪਏ 'ਚ ਜੁਗਾੜ ਹੋ ਗਿਆ।
ਠੀਕ ਆ, ਵਧੀਆ ਚੀਜ਼ ਆ।
ਬਾਕੀ ਬਾਈ ਮਨੇ ਬਾਈ ਦੇ ਖੇਤ ਰਾਤ 3-4 ਘੰਟੇ ਲੱਗ ਗਏ ਸਾਨੂੰ। ਅਸੀਂ ਰਾਤ ਨੂੰ ਆਪਾਂ ਵਾਹ ਕੇ ਆਏ ਆ ਤਵੀਆਂ ਕੇ ਖੇਤ, ਐ ਬਣਾਤੀ ਉਹਦੀ ਗੱਲਬਾਤ ਪੂਰੀ ਵੀ ਤੇ ਨਾਲ ਆਪਣਾ ਪਾਈਪ ਮਾੜਾ ਜਿਹਾ ਪਾਣੀ ਜਾਂ ਮਾਰਦੀ ਹੈ ਬਾਈ।
ਅੱਛਾ, ਲੱਗੇ ਜਾਂਦੇ ਆ।
ਬਾਕੀ ਇਹਦਾ ਇੱਕ ਆ ਖੁੱਲੀ ਜਾਂਦੇ ਨੇ ਥੋੜ੍ਹੇ ਜਿਹਾ ਢਿੱਲੇ ਤੇ ਬਾਈ ਵਿੱਚ ਵਾਲੇ, ਪੱਤੀ ਸਿੱਧੀ ਕਰੀ ਆ ਹੁਣ ਐ ਨਾਲੇ ਲੱਗ ਗਿਆ, ਹੁਣ ਨਹੀਂ ਖੁੱਲਦਾ ਰੋਟੀ ਦੇ।
ਆ ਨਵੀਂ ਪਵਾਈ ਹੈ ਜਾਂ ਅੱਛਾ,
ਇਹ ਤਾਂ ਨਾਲ ਦੀ ਉਹ ਹੈ। ਹਾਂ ਵੀ ਮਤਲਬ ਪਹਿਲਾਂ ਖੁੱਲ ਜਾਂਦੀ ਸੀ ਨਾ ਉਹ, ਹੁਣ ਹੀ ਨਿਕਲ ਲਈ, ਹੁਣ ਪੱਤੀ ਸੈੱਟ ਕਰਤੀ ਮੈਂ ਉਹ ਹਲ ਹੁਣ ਟਾਈਟ ਹੋ ਗਏ ਦੋਹਾਂ ਸਾਈਡ ਤੇ ਐਨ ਸੈੱਟ ਆ।
ਕੱਲ ਨਿਕਲੀ ਵੀ ਨਹੀਂ ਪਰਸੋਂ ਚੌਥੇ।
ਦੇਖੋ ਬਾਈ ਮਿੱਟੀ ਬਹੁਤ ਪਈ ਵੀ ਹੈ।
ਹਮਨੇ ਵੀ ਯਾਰ ਟੇਪ ਕਰਾਈ ਵੀ ਆ ਆਪਾਂ ਨੇ।
ਕਿਹੜੀ ਟੇਪ?
ਆਹਾ, ਇਹ ਵੀ ਪਰ ਏਦਾਂ ਉਰੇ ਵੀ ਕੋਈ ਚਾਹੀਦੇ ਆ ਇਹ ਜੀ ਕਿ ਨਹੀਂ ਹੈ ਠੀਕ ਆ।
ਹਾਂ ਇਹ ਪਹਿਲਾਂ ਇਹੋ ਜਿਹਾ ਤਾ, ਇੰਨਾ ਪਹਿਲਾਂ ਤਾ ਇਹ।
ਆਹੋ, ਪਰ ਟੇਪ ਹੋਈ ਵੀ ਹੈ, ਉਰੇ ਵੀ ਟੇਪ ਕਰਾ ਦੇਣੀ ਤੇ ਵਧੀਆ ਲੱਗਣਾ ਫਿਰ ਤਾਂ, ਇੱਕੋ ਬਰਾਬਰ ਤਾਂ ਹੋ ਜਾਣਾ।
ਨਹੀਂ ਨਹੀਂ ਫਿਰ ਫਿੱਕਾ ਜਿਹਾ ਪੈ ਜਾਣਾ ਇਹਨੇ, ਹੁਣ ਮਾੜਾ ਜਿਹਾ ਦਿਖਦਾ ਤਾਂ ਹੈਗਾ। ਹਾਂ ਬਾਕੀ ਆ ਡੈਕ ਲਵਾਇਆ ਬਾਈ।
ਆਹੋ ਹੈ ਤਾਂ ਹੈ। ਬਈ ਡੈਕ ਦਾ ਕੱਦਿਆ ਹੋ ਗਏ ਸਾਨੂੰ 10-12 ਦਿਨ ਹੋ ਗਏ ਨਾ, ਮਹੀਨਾ ਹੀ ਹੋ ਚੱਲਿਆ ਡੈਕ ਲਵਾਉਣਾ, ਡੈਕ ਹੀ ਲਾ ਕੇ।
ਡੈਕ ਵਾਲੇ ਬਾਈ ਬਾਈ ਕੋ ਗਏ ਤੇ ਅਸੀਂ, ਉਹ ਕਹਿੰਦਾ ਮੇਰਾ ਰਿਸ਼ਤੇਦਾਰ ਲਾਉਂਦਾ ਏ, ਰਿਸ਼ਤੇਦਾਰ ਨੂੰ ਫੋਨ ਕਰਿਆ ਤਾ ਬਾਈ ਉਹਦੇ ਨੇ ਵੀ ਇੱਦਾਂ ਤੇ ਇੱਦਾਂ ਸਿਸਟਮ ਆ।
ਉਹਨੇ ਵੀ ਨਹੀਂ ਕੋਈ ਦੱਸਿਆ ਸਾਨੂੰ। ਹਾਂਜੀ,
ਉਹ ਕਹਿੰਦਾ ਕੋਈ ਨਹੀਂ ਬਾਈ ਘਰ ਗੇੜਾ ਮਾਰ ਕੇ ਜਾਊਂਗਾ, ਉਹ ਵੀ ਭੁੱਲ ਗਏ।
ਉਹ ਵੀ ਭੁੱਲ ਗਏ।
ਹੈਂ ਮੇਰੀ ਹੁਣ ਸਲਾਹ ਰੋਟੀ ਵੀ ਕੱਦੂਆਂ ਦੇ ਬਾਹਰ ਮੈਂ ਹੀ ਲਵਾ ਦਈਏ ਵੀ ਜਿਹੜਾ ਲਿਬੜ ਲੜਦੀ ਆ ਹੁਣ ਹੈਂ।
ਹੋਰ ਯਾਰ। ਆਹੋ, ਕੱਦੂ ਬਾਰੇ ਬਾਅਦ ਦੇਖ ਲੈਂਦੇ ਆ ਫਿਰ ਚੱਲ।
ਵੀ ਕਹਿੰਦਾ ਵੀ ਕੱਦੂ ਕਾਦੂ ਵੀ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਲਿਬੜ ਜਾਂਦੀਆਂ ਏ, ਤੇ ਕੰਮ ਨਿਕਲ ਗਿਆ ਉਹਦੇ ਬਾਰਵਾਂ ਦੇਖ ਲੂਗਾ ਹੈਨਾ, ਕੱਦੂ ਮੈਂ ਲਿਬੜਦਾ ਨਾ
ਹਾਂ, ਬਾਅਦ ਮਾ ਦੇਖ ਲੂਗੇ ਚੱਲ, ਕੱਦੂ ਮਾ ਲਿਬੜ ਜਾਂਦੇ ਆ।
ਵੀ, ਤਾਂ ਕਰਕੇ ਫਿਰ ਬਾਈ ਦਾ ਫੋਨ ਵੀ ਨਹੀਂ ਆਇਆ, ਅਸੀਂ ਵੀ ਨਹੀਂ ਕਰਿਆ, ਫਿਰ ਬਰਾਬਰ ਹੀ ਆ।
ਹਾਂ
ਅੱਜ ਰੋਟੀ ਤੈਨੂੰ ਮੈਂ ਫੋਨ ਦੇ ਕਰੀ ਗਿਆ, ਆਪਾਂ ਨੇ ਬੰਪਰ ਨੂੰ ਟੇਪ ਕਰਾ ਕੇ ਲਿਆਉਣੀ।
ਜਾਂ ਤੇ ਵਿਚਾਰਾ ਕਾਹਨੂੰ ਦੇਖ ਲੂੰਗੇ, ਕਾਹਨੂੰ ਕਰਾ ਲਿਆਉਂਗੇ,
ਜੇ ਤੂੰ ਘਰ ਹੁੰਦਾ ਤਾਂ ਅੱਜ ਪੰਪ ਨੂੰ ਟੇਪ ਕਰਾ ਲਿਆਉਣੀ ਸੀ।
ਕਾਹਨੂੰ ਦੇਖ ਲੂੰਗਾ।
ਇੱਥੇ ਬਾਈ ਕੋਈ ਫੋਟੋ ਫੋਟੋ ਜੀ ਬਹੁਤ ਲਿਆਉਣੀ ਤੇਰੇ ਮੂਹਰੇ। ਬਾਕੀ ਮੂਹਰੇ mahal ਲਿਖਾ ਰਹਿਣਾ ਤਾਂ ਹੈ।
ਕਾਹਨੂੰ ਕਰਾ ਲਿਆਉਂਗੇ, ਕਾਹਨੂੰ ਕਰਾ ਲਿਆਉਂਗੇ
ਥੋੜੀ ਯਾਰ ਉਹ ਟਾਇਰ ਘਸਾ ਤੇ ਉੱਪਰ ਤੇ ਰੱਖ ਕੇ।
ਟਾਇਰ ਕਿੱਥੇ ਘੱਟ ਜੂਗੇ? ਰੀਜਨਲ ਗੈਸ ਦੇ ਟਾਇਰ ਹੁੰਦੇ, ਉਹ ਨਹੀਂ ਘੱਟਦੇ।
ਰੀਜਨਲ, ਹਾਂ, ਇਹ ਕੰਪਨੀ ਦਾ ਦੇਸੀ ਟਾਇਰ।
ਰੀਜਨਲ ਕੰਪਨੀ ਦੇਸੀ ਦਾ ਛੇਤੀ ਉਹ ਘੱਟ ਦਿੰਦੇ ਆ, ਸਾਲ ਵੀ ਨਹੀਂ ਕਰਦੇ।
ਬਾਕੀ ਬਾਈ ਪਾਵਰ ਭੱਜ ਗਈ, ਮੋਟਰ ਬਣਾਉਣ ਗਏ ਤੇ ਉਹੀ ਕੱਪੜੇ ਫੇਰ ਪਾਏ ਪਏ ਰਹਿ ਗਏ। ਨਹਾਉਣ ਨੂੰ ਜੀ ਕਰਦਾ, ਪਾਣੀ ਠੰਡਾ ਮਿਲਦਾ ਨਹੀਂ, ਹੁਣ ਕਿੱਥੇ ਜਾਣਾ ਪੈਣਾ?
ਫਤਿਹਗੜ੍ਹ ਸਾਹਿਬ ਜਾਣਾ ਹੁੰਦਾ, ਉੱਥੇ ਵੀ ਨਹੀਂ ਜਾ ਹੁੰਦਾ ਕੱਪੜੇ ਲੈਣ ਬਾਈ।
ਹਾਂ ਬਾਈ, ਫਤਿਹਗੜ੍ਹ ਸਾਹਿਬ ਦੇ ਕੱਪੜੇ ਲੈ ਕੇ ਆਉਣੇ ਆ।
ਸ਼ਾਮ ਨੂੰ ਤਿਆਰੀ ਕਰ ਲੈਂਦੇ ਆ, ਜਾਣਾ ਜਾ ਹੁੰਦਾ ਨਹੀਂ।
ਰੋਡੀ ਆਉਂਦਾ 7 ਵਜੇ, ਫਿਰ ਅਸੀਂ ਸੋਚ ਰਹੇ ਵੀ 1.5 ਘੰਟੇ 'ਚ ਉੱਥੇ ਪਹੁੰਚੂਗੇ ਨੇ, ਦੁਕਾਨ ਬੰਦ ਹੋ ਜਾਣੀ।
ਐ ਅਸੀਂ ਪਹੁੰਚਾਂਗੇ ਹੁਣ, ਜਾਨੂੰ ਪਹੁੰਚਣਾ ਤਾਂ 10 ਵੱਜ ਜਾਣੇ।
ਬਣਦਾ ਨਹੀਂ ਕੰਮ। ਅੱਜ ਰੋਟੀ ਦੇ ਕੰਮ ਨੂੰ ਗਏ ਤੇ ਇੱਕ ਉਹ ਵੀ ਬਣੇ ਹੈ, ਕੰਮ ਡਾਊਨ ਹੀ ਚੱਲਦਾ,
ਉਹ ਵੀ ਨਹੀਂ ਕੰਮ ਬਣਿਆ। ਉਹ ਯਾਰ ਕੰਮ ਤਾਂ ਨਹੀਂ ਚੱਲਦਾ ਯਾਰ।
ਕੋਈ ਕੰਮ ਨਹੀਂ ਬਣੇ। ਰੋਡੀ ਅੰਦਰ ਦੇਖ ਤਾਂ ਪੈਪ ਲਿਆ ਫਟੂਟੀ ਵਾਲਾ ਲੱਭ ਲਾਈਏ, ਫਿਰ ਕਰੀਏ ਇਹਨੂੰ ਮਾੜਾ ਜਿਹਾ ਪਾਣੀ ਜਿਹਾ ਮਾਰਦੀ ਇੱਕ ਵਾਰ ਬਾਈ। ਬਾਕੀ ਸ਼ਾਇਦ ਬਾਈ ਅਮਨੇ ਕੋਲ ਉਹ ਚੱਕਦਾ ਸ਼ਟਰ, ਮਨੇ ਬਾਈ ਕੋਲ ਬਾਈ ਦੂਈ ਮਸ਼ੀਨ ਜੀ ਤੀ, ਉਹ ਏਸੀ ਉਸੀ ਧੋਂਦਾ ਰਹਿੰਦਾ, ਪ੍ਰੈਸ਼ਰ ਗੰਜੀ ਬਾਈ ਟੁੱਲੂ ਪੰਪ 'ਚ ਲੱਗਿਆ ਬਾਈ। ਮਨੇ ਨੂੰ ਫੋਨ ਕਰਿਆ ਤਾਂ ਹਾਂ ਸ਼ਟਰ ਵਧੀਆ, ਇਹਨਾਂ ਦੀ ਦੂਆ ਪੈਪ ਆ ਪਤਲਾ ਬਰੀਕ, ਤਾਂ ਮਨਾ ਕਹਿੰਦਾ ਵੀ ਉਹ ਰੋਪੜੇ ਪਈ ਐ।
ਡਾਕਟਰ ਠੀਕ ਆ ਆਪਣੇ ਲੈ ਚੱਕ ਹੋਏ
ਨਹੀਂ ਤਾਂ ਬਾਈ ਉਹ ਆਏ ਆ ਵੀ ਇਕੱਲੀ ਇਕੱਲੀ ਜਗ੍ਹਾ ਤੇ ਮਿੱਟੀ ਤਾਰ ਦਿੰਦੀ, ਉਹਦਾ ਪ੍ਰੈਸ਼ਰ ਜ਼ਿਆਦਾ ਹੈ ਵੀ ਜੇ ਪਾਮ ਧੋਈਏ ਥੋੜ੍ਹਾ ਜਿਹਾ ਘੱਟ ਤੋਂ ਹੁੰਦਾ ਏ। ਚੱਲ ਆਹ ਪੈਪ ਦਾ ਵੀ ਹੈ, ਇਹਦਾ ਪ੍ਰੈਸ਼ਰ ਹੈਗਾ ਥੋੜ੍ਹਾ ਜਿਹਾ,
ਆਹੀ ਗੱਲ ਆ।
ਆਹੀ ਪੈਪ ਹੈ, ਨਾਲੇ ਪਾਣੀ ਘੱਟ ਕੱਢਦਾ ਏ। ਲੈ ਬੱਚਾ ਵੀ ਲਿਆ ਪੈਪ ਦਾ ਤੂੰ ਚੱਕ ਕੇ
ਕਿਹੜੀ ਲਾਈਟ ਲੱਗੂ? ਹਾਂ, ਕਿਹੜੀ ਲਾਈਟ ਲੱਗੂਗੀ ਤੇ ਆ ਦੇ
ਆਹ ਲਾ ਲੈ, ਤੇਰਾ ਚੜ੍ਹਦੀ ਉੱਪਰ ਨੂੰ।
ਚੜਦਾ ਜਾਣੀ
ਹਾਂ ਚੱਲ ਤਾਂ ਉਦੋਂ ਦੇਖਤਾ ਜਾਂਦਾ ਟਰੈਕਟਰ ਤੱਕ ਪੈਪ ਕਿ ਛੋਟਾ ਰਹਿ ਜੂਗਾ।
ਚਲੇ ਜਾਣਾ ਪੈਰ ਚਲੇ ਜਾਊਂਗਾ ਨਾ ਯਾਰ।
ਹਾਂ ਉਹ ਜਿੱਪ ਲਾ ਦੇ ਮੜੀ, ਡੈਕ ਭਰਨਾ ਪਾਣੀ ਬਾਈ, ਪਾਣੀ ਦੇਖਦਾ ਹੈਗਾ, ਪਾਣੀ ਨਹੀਂ ਹੈਗਾ ਟੈਂਕੀ 'ਚ।
ਚਲਾ ਦੇ।
ਹਾਂ ਪਾਣੀ ਬਹੁਤ ਹੈ ਕਹਿੰਦਾ।
ਆਹੀ ਬਹੁਤ ਆ। ਇਹ ਤਾਂ ਇੰਨਾ ਪ੍ਰੈਸ਼ਰ ਆ ਜਿੰਨੇ ਦੂਏ ਧੋਂਦੇ ਹੁੰਦੇ ਆ ਉਹ।
ਹਾਂ ਹੋ ਜੂਗਾ।
ਹਾਂ,
ਲੈ ਦਬਦਾ ਰੋਟੀ ਕਿਤੇ ਕਹਿੰਦਾ ਖੜਾ ਹੀ ਧੋ ਦੇਣਾ, ਅੱਗੇ ਪਿੱਛੇ ਵੀ ਨਹੀਂ ਕਰਨਾ ਹੈਗਾ।
ਖੜੇ ਹੀ ਧੋ ਦੇਣਾ ਤਾਂ।
ਹਾਂ ਰੋਟੀ ਧੋਏ ਤੇ ਦੇਖਣਾ ਸਾਫ ਨਿਕਲਦਾ ਨਾ, ਤੇ ਨਾਲੇ ਪਾਣੀ ਉਹ ਮਾਰਿਆ।
ਹਾਂ, ਸਾਫ ਨਿਕਲਿਆ, ਦੇਖ ਲੈ,
ਲੈ ਲੈ ਸਾਰੇ ਕੋ ਬਾਈ ਟਮਾਟਰ ਵਰਗਾ ਨਿਕਲਿਆ ਵਿੱਚ ਨੂੰ, ਐਨ ਫੋਨ ਫੜਿਆ ਹੋਇਆ ਵੀ ਦਿਖਦਾ ਹੈ। ਹਾਂ ਹਾਂ ਹਾਂ
ਦੇਖਦਾ ਸਹੀ।
ਮਿੱਟੀ ਬਹੁਤ ਹੀ ਬਾਈ, ਕੱਲ ਭੁੱਬਲ ਜਿੱਥੇ ਪਾ ਕੇ ਆਏ।
ਨਹੀਂ ਬਹੁਤ ਆ। ਚੱਲ
ਚੱਲ ਜਿੰਨੀ ਮਸ਼ੀਨਰੀ ਨੂੰ ਬਾਈ ਸਾਂਭ ਕੇ ਰੱਖੋਗੇ, ਇੱਕ ਵਾਰ ਲੈ ਹੁੰਦੀ ਹੈ, ਉਨੀ ਇਹਨੇ ਬਰਕਤ ਪਾਉਣੀ ਹੈ। ਵਿਗਾੜਨੇ ਦਾ ਜਿੱਕਣਾ ਮਰਜ਼ੀ ਵਿਗਾੜ ਲਓ, ਤੋੜ ਲਓ, ਧੁੱਪਾਂ 'ਚ ਖੜਾ ਲਓ ਕਿ ਨਹੀਂ।
ਲੈ ਹਾਂ, ਸਹੀ ਗੱਲ ਆ।
ਆ ਦੇਖ ਲਓ ਹੁਣ ਬਾਈ 2014 ਮਾਡਲ ਹੈ, ਕਿੰਨਾ ਸਾਂਭ ਕੇ ਰੱਖਿਆ ਵਾ ਤਾਂ ਉਹਨਾਂ ਨੇ, ਉਹੀ ਰੰਗ ਪਿਆ ਤਾ। ਜੇ ਕਿਤੇ 10 ਦਿਨ ਧੁੱਪਾਂ 'ਚ ਖੜ ਗਏ ਆ, ਅੱਧਾ ਰੰਗ ਉੱਡ ਜਾਣਾ, ਫਿਰ ਨਾ ਵੇਚਣ ਲੱਗੇ ਵੀ ਅਗਲਾ 100 ਨਖਰੇ ਕਰਦਾ ਹੈ, ਉੱਦਾਂ ਵੀ ਦੇਖਣ ਨੂੰ ਵੀ ਵਧੀਆ ਨਹੀਂ ਲੱਗਦਾ।
ਬੈਠਾ ਲਵਾ ਲਿਆ, ਬੈਠਾ ਨੂੰ ਕੁਛ ਵੀ ਨਹੀਂ ਲੱਗਦਾ।
ਹੈਂ ਮੈਂ ਲਵਾ ਲਿਆ ਇਹਨੂੰ, ਟੇਪ ਕਰਾਉਣ ਨੂੰ ਟਾਈਮ ਲੱਗਦਾ।
ਟੇਪ ਟੂਪ ਰਹਿੰਦੀ ਨਹੀਂ ਕਰਾਉਂਦੇ, ਬਹੁਤ
ਕਿਆ ਕਰੀਏ ਰੋਡੀ ਬਾਈ, ਪਤਾ ਕਿਆ ਗੱਲ ਹੈ, ਇਹਨੂੰ ਤਮਾ ਲੱਗੀ ਵੀ ਪੈਸੇ ਕਮਾਉਣ ਦੀ। ਇਹਨੂੰ ਅਜੇ ਕਹੀ ਅੱਜ ਘਰ ਜਾਣਾ, ਉਹ ਅੱਜ ਤਾਂ ਕੰਮ ਬਹੁਤ ਅੜਿਆ ਪਿਆ, ਇਹ ਕੰਮ ਨੂੰ ਜਿਹੜੇ ਭੱਜ ਜਾਂਦੇ। ਛੁੱਟੀ ਮਾਰ ਕੇ ਖੁਸ਼ ਹੀ ਨਹੀਂ ਹੈਗਾ। ਕਿਆ ਹੋ ਗਿਆ ਤੈਨੂੰ?
ਯਾਰ ਹੈ ਪੈਸਿਆਂ ਲੋੜ ਬਹੁਤ ਆ ਬਈ, ਪੈਸੇ ਦਾ ਕਿਆ ਕਰੀਏ ਯਾਰ,
ਹਾਂ, ਲੋੜ ਬਹੁਤ ਅੱਛਾ। ਇੰਨਾ ਹਰਾਮੀ ਬੰਦਾ ਨਾ ਇਹ।
ਕਿਆ ਕਰੀਏ ਯਾਰ।
ਪਾਏ ਵੀ ਕੰਮ ਦਾ ਜ਼ੋਰ ਜ਼ਿਆਦਾ ਵੀ ਹੁਣ ਦਰਖਤ ਦਰੁਖਤ ਬਾਈ ਪੱਟ।
ਯਾਰ ਸੀਜ਼ਨ ਚੱਲਦਾ ਹੁਣ ਬਾਈ ਯਾਰ ਸਾਡਾ ਸੀਜ਼ਨ ਕਰਕੇ ਆਏ ਆ ਵੀ ਚੱਲ ਵੀ ਜਿਹੜੇ ਦਿਨ ਲੱਗਣੇ ਲਾ ਲਈਏ, ਜਾਂ ਕੱਦੂ ਹੋ ਗਏ ਫਿਰ ਸਾਨੂੰ ਕੰਮ ਮਿਲਣਾ ਨਹੀਂ ਯਾਰ।
ਹਾਂ, ਉੱਦਾਂ ਵੀ ਡਾਊਨ ਹੋਣਾ। ਹੁਣ ਆਏ ਬਾਈ ਖੇਤ ਖੁੱਲੇ ਪਏ ਆ, ਤਾਂ ਕਰਕੇ ਰਸਤੇ ਮਿਲੇ ਪਏ ਆ।
ਹਾਂ,
ਜਿਹਨੇ ਸੌਦੇ ਲਏ ਪਏ ਉਹਨੂੰ ਸੌਦੇ ਗਾਹਾਂ ਗਾਹਾਂ ਮਿਲੀ ਜਾਂਦੇ, ਉਹ ਕਹਿੰਦਾ ਕੰਮ ਨਿਬੇੜੀ ਚਲੋ।
ਹੁਣ ਆਏ ਆ ਬੇਲ ਆ, ਬੇਲ ਕਰਕੇ ਨਾ ਸਾਡਾ ਕੰਮ ਚੱਲੀ ਜਾਂਦਾ।
ਫੇਰ
ਜਿੱਦਣ ਹੋ ਗਏ ਕੱਦੂ ਤੇ ਫਿਰ ਸਾਡਾ ਕੰਮ ਠੱਪ ਹੋ ਗਿਆ, ਫੇਰ ਡਾਊਨ ਹੋ ਗਿਆ।
ਫੇਰ ਕੰਮ ਡਾਊਨ ਹੋ ਜਾਣਾ ਹੈ।
ਤਾਂ ਹੀ ਮੈਂ ਕਿਹਾ ਚੱਲ ਜਿਹੜੇ ਦਿਨ ਲਾ ਲਵਾਂ ਲਾ ਲਵਾਂ, ਖਿੱਚ ਕੇ ਹੁਣ ਖਿੱਚ ਕੇ ਲਾ।
ਥੋੜ੍ਹੇ ਜਿਹਾ ਥੱਲੇ ਨੂੰ ਹੋ ਕੇ ਮਾਰਦੇ ਤੇ ਵਿੱਚ ਨੂੰ। ਹੇਠ ਤੇ ਵੀ ਲਿਬੜੇ ਵੇ ਆ, ਮੂਹਰੇ ਵਾਲੀ ਸਾਈਡ ਦੇ
ਹੈ ਕਿਹੜੀ ਆ? ਆ ਲਿਬੜੇ ਜਿਹੇ ਆ, ਮਿੱਟੀ ਆ।
ਹਾਂ, ਢਿੱਡ ਆ
ਹਾਂ, ਧੁੱਪਲੇ ਆ, ਧੁੱਪਲੀ ਆ।
ਬਲਵੇ ਹੋਇਆ ਪਿਆ ਇਹਦਾ ਵੀ ਕੰਮ ਜਿਹਾ। ਪੰਮੂ ਰਿਆ ਓਏ, ਕਿਆ ਹਾਲ ਆ ਜੀ? ਕਿਆ ਲੈਣ ਚੱਲੇ ਜੀ? ਹੈਂ, ਬੂੰਦੀ ਲੈਣ ਚੱਲਿਆ ਮੁੰਡਾ। ਹਾਂ, ਦੁਕਾਨ ਕਰਦੇ ਮੂਹਰੇ ਬੂੰਦੀ ਲੈਣ ਚੱਲਿਆ ਜੀ। ਦਬਦਾ ਕਿਤੇ ਤੈਨੂੰ ਵੀ ਮਿਲਿਆ ਖਾਣ ਨੂੰ ਵੀ ਮਿਲੇ ਥੋੜਾ ਜਿਹਾ ਵਿੱਚ ਤੇ।
ਹੋ ਯਾਰ ਧੋ
ਆ ਦੇਖੀ ਪਾਈ ਸਲਾਂਸਰ ਚ ਪਾਣੀ ਨਾ ਪਾਤੀ।
ਹੈ ਤੇ ਪਤਾੜ ਨਹੀਂ ਹੁੰਦਾ ਆਪਣੇ ਨਾ ਆਪਣਾ ਪਾਣੀ ਪਾ
ਹੈਂ, ਸਲਾਂਸਰ ਜੇ ਤਾਂ ਤਾਂ ਫਿਰ ਤਾਂ ਇੰਜਣ ਮਾ ਪਾਣੀ ਪਾ ਦੂਗਾ ਤੂੰ, ਤੇਰਾ ਕਿਆ ਪਤਾ ਫਿਰ ਤੂੰ ਕੰਮ ਜ਼ਿਆਦਾ ਖਰਾਬ ਕਰ ਦੂਗਾ। ਲਓ ਜੀ ਬਾਈ, ਹੁਣ ਤੁਹਾਨੂੰ ਟਰੈਕਟਰ ਨੂੰ ਧੋ ਕੇ ਦਿਖਾਉਂਦੇ ਆ। ਉਹਦੇ ਬਾਅਦ ਮੈਂ ਫਿਰ ਮਾਰ ਕੇ ਆਉਣਾ ਖੇਤ ਕੰਨੀ ਗੇੜਾ। ਸਪਰੇਅ ਨੇ ਕਰਿਆ ਵਾ ਕੰਮ ਪੂਰਾ ਸਾਡੀ ਨੇ। ਹੁਣ ਮਿੱਟੀ ਮੁੱਟੀ ਲਾ ਕੇ ਬੱਟਾ ਬੁੱਟਾ ਕਰੀਏ ਲੋਟ, ਉਹਦਾ ਕੰਮ ਵੀ ਛੇੜਨਾ ਹਲੇ ਕਿ ਨਹੀਂ।
ਲੋ ਅੱਜ ਵੀ ਜਾਣਾ ਹੋਰ ਕੰਮ ਕਰਨ।
ਅੱਜ ਗਏ ਅਸੀਂ ਹੋਰ ਕੰਮ ਤੇ, ਉਹ ਕੰਮ ਬਣਿਆ ਨਹੀਂ ਹੈਗਾ। ਫਿਰ ਰੋਡੀ ਕਹਿੰਦਾ ਚੱਲ ਟਰੈਕਟਰ ਧੋ ਲੈਂਦੇ।
ਹਾਂ,
ਮੈਂ ਕਿਹਾ ਚੱਲ ਵੀ ਆਹ ਕੰਮ ਕਰ ਲੈ ਕਿ ਨਹੀਂ, ਜਿਹੜਾ ਕਰਮਾਂ 'ਚ ਲਿਖਿਆ ਪਿਆ ਉਹ ਕੰਮ ਕਰ ਲੈਣਾ ਪਿਆ ਅਸੀਂ।
ਇਹ ਧੋ ਲੈਂਦੇ ਆ। ਬਸ ਬਸ।
ਹਾਂ, ਮੁੰਡਾ ਬੂੰਦੀ ਦੇ 3 ਪੈਕਟ ਲੈ ਆ। ਪੰਮੂ ਬੂੰਦੀ ਦੇ ਦੇ, ਖਾਣੀ ਇਹ
ਖਾਂਦਾ ਨੀ ਪੰਮੂ ਅੱਜ, ਖਾਊਂਗਾ ਬੰਮੂ। ਪੰਮੂ ਖਾਊਂਗਾ ਅੱਜ ਬੂੰਦੀ।
ਬੂੰਦੀ ਖਾਊਂਗਾ ਹੈ ਰੋਟੀ ਦਬਦਾ ਕਿਤੇ।
ਹਾਂ, ਦੱਬਦਾ ਨਹੀਂ ਹੈਗਾ। ਮੈਂ ਵੀ ਧੋਏ ਲਵਾਂ।
ਰੋਡੀ ਨੇ ਬਾਈ, ਰੋਡੀ ਨੇ ਧੋ ਲਿਆ, ਹੁਣ ਮੈਂ ਕਰਦਾ। ਮੈਂ ਕਿਹਾ ਇਹਨੂੰ ਮਰਿਆ ਲੋਟ।
ਹੁਣ ਆਪਣਾ ਲੱਗਿਆ ਧੋਣ ਜੀ।
ਹਲੇ ਇਹਨੂੰ ਵੀ ਰੋਟੀ ਲਾਲ ਰੰਗ ਕਰਾਉਣਾ ਆ ਚੱਕੇ ਕਾਲੇ।
ਆ ਵੀ ਹਲੇ ਜੱਚਦੇ ਆ ਮਨੇ ਆ ਕਾਲੇ ਕਾਲੇ ਜੱਚਦੇ ਆ।
ਮੈਂ ਕਿਹਾ ਲਾਲ ਕਰਾ ਦਈਏ।
ਨਹੀਂ ਨਹੀਂ, ਕਾਲਾ ਜੱਚਦਾ ਹਲੇ।
ਹਾਂ, ਤੇਰੀ ਮੰਨ ਲੈਂਦੇ।
ਮੈਂ ਤਾਂ ਇਹਨੂੰ ਵੀ ਤੈਨੂੰ ਕਹਿੰਦਾ ਜਿਹੜਾ ਗੋਲ ਜਿਹਾ ਨਹੀਂ ਆਹ, ਇਹਨੂੰ ਵੀ ਕਾਲਾ ਕਰਾ ਦੇ ਯਾਰ। ਹਾਂ,
ਆਹਾ, ਇਹਨੂੰ ਵੀ ਕਾਲਾ ਕਰਾ ਦਿੰਦੇ, ਫਿਰ ਦੇਖ ਲੈਂਦੇ ਤੇਰੀ ਮੰਨ ਲੈਂਦਾ।
ਫੇਰ ਜਚੂਗਾ। ਹਾਂ, ਇਹ ਹੁਣ ਜਿਵੇਂ ਉਹ ਰਿਮ ਕਾਲਾ ਏ, ਉਹ ਗੋਲ ਲਾਲ ਜਿਹਾ, ਉਹ ਲਾਲ।
ਲਾਗੇ ਰਹੀ ਨਾ ਥੱਲੇ ਟਾਇਰ ਬੜੇ ਪਾਉਣੇ ਆ, ਛੋਟੇ ਪਾਉਣੇ ਆ।
ਕਿਹੜੇ?
ਆਹ ਮੂਹਰੇ ਵਾਲੇ
ਨਾ ਠੀਕ ਆ, ਜੱਚਦੇ ਯਾਰ, ਇਹ ਮਾੜੇ ਆ।
ਤੈ ਪੰਪ ਦੇ ਕੇ ਯਾਰ ਮੋਟੇ ਪਵਾਤੇ
ਪਹਿਲਾਂ ਬਾਈ ਬਰੀਕ ਪਾ ਕੇ ਲਿਆਂਦੇ ਵੇ ਤੇ ਬਰੀਕ ਪਵਾਏ ਵੇ ਤੇ ਵੀ ਪਿੱਛੇ ਵਾਲੇ ਵੀ ਮੂਹਰੇ ਵਾਲੇ ਵੀ।
ਤੇ ਬ੍ਰੇਕ ਦੇ ਦੇ
ਯਾਰ ਦੂਏ ਦਿਨ ਪਤਾ ਲੱਗਿਆ, ਮੈਂ ਕਿਹਾ ਆ ਗਿਆ ਕਰਾਤੇ ਇਹਨਾਂ ਨੇ,
ਨਵੇਂ ਪਵਾ ਛੱਡੇ ਆ।
ਨਵੇਂ ਪਵਾਤੇ ਯਾਰ ਦੂਏ ਬੜੇ।
ਚੱਲ ਵਧੀਆ ਵੀ ਲੱਗਦਾ, ਜੱਚਦਾ ਵੀ ਆ ਹੁਣ। ਨਵੇਂ ਨਾਲ ਦਾ ਹੀ ਐਂ ਦੇਖ ਲਾ, ਨਵਾਂ ਹੀ ਲੱਗਦਾ ਇਹ।
ਹੋਰ ਰਹਿ ਗਿਆ ਜੀ।
ਹਨਾ?
ਲੈ ਲਓ ਬਾਈ, ਅੱਧਾ ਤਾਂ ਹੋ ਗਿਆ,
ਦੇਖ ਲਓ, ਏਦਾਂ ਧੋ ਜਾਂਦਾ ਬਾਈ ਐਂ ਟਰੈਕਟਰ।
ਮਾੜਾ ਮੋਟਾ ਹੀ ਰਹਿ ਗਿਆ ਹੁਣ।
ਮਾੜਾ ਮੋਟਾ ਹੀ ਰਹਿ ਗਿਆ ਜੀ ਕਹਿੰਦੇ।
ਲੈ ਇਹ ਵੀ ਠੰਡਾ ਕਰਤਾ, ਠੰਡਾ ਕਰਤਾ ਭਗਤ।
ਹੈਂ? ਇਹ ਵੀ ਗਰਮ ਹੋਇਆ ਵਾ ਤਾਂ ਨਲਾਤਾ ਇਹ ਵੀ।
ਇਹਨੂੰ ਵੀ ਗਰਮੀ ਲੱਗਦੀ ਹੈ, ਗਰਮੀ ਨੂੰ ਵੀ ਲੱਗ
ਹੈਂ? ਗਰਮੀ ਲੱਗਦੀ ਹੋਏ ਯਾਰ।
ਇਹ ਤੇਰਾ ਬੰਦਾ ਹੈ, ਹੈਂ
ਕੋਈ ਵੀ ਚੀਜ਼ ਹੈ ਯਾਰ, ਕੋਈ ਵੀ ਚੀਜ਼ ਹੈ ਯਾਰ।
ਗਰਮੀ ਲੱਗਦੀ ਹੈ।
ਹਾਂ, ਇਹ ਵੀ ਇੱਕ ਗਲਾ ਪਾਣੀ ਮੰਗਦੇ,
ਉਹ ਰਾਤ ਭੁੱਬਲ ਬਹੁਤ ਸੀ ਖੇਤ ਮਾ,
ਇਹ ਵੀ ਇੱਕ ਗਲਾ ਪਾਣੀ ਮੰਗਦੀ ਮੰਗਦਾ ਬਈ।
ਰਾਤ ਭੁੱਬਲ ਜ਼ਿਆਦਾ ਸੀ ਖੇਤ ਮਾ ਰੋਟੀ, ਤਾਂ ਕਰਕੇ ਥੋੜਾ ਜਿਹਾ ਜ਼ਿਆਦਾ ਲਿਬੜ ਗਿਆ ਸੀ।
ਹਾਂ।
ਮੈਂ ਕਿਹਾ ਚੱਲ ਹੁਣ ਇਹਦਾ ਵੀ ਕੱਟਾ ਕੱਟੀ ਕਰੇ ਦੇਣਾ ਆਪਾਂ ਨੂੰ ਧੋ ਦੇਣਾ।
ਆਹੋ, ਇਹ ਤਾਂ ਹੈ, ਸਹੀ ਗੱਲ ਆ। ਚੱਲ ਜਿਹੜੀ ਮੇਨ ਚੀਜ਼ ਧੋ ਹੋ ਗਈ।
ਲੈ ਬਾਈ, ਇਹ ਕਿਹੜੇ ਬਾਰ ਬਾਰ ਲੈ ਹੁੰਦੇ, ਇੱਕ ਵਾਰ ਲੈ ਹੁੰਦਾ।
ਇੱਕ ਵਾਰੇ ਲੈ ਆਉਂਦਾ, ਸਹੀ ਗੱਲ ਆ।
ਥੋੜੀ ਫਰਕ ਪਿਆ ਧੋਏ ਤੇ ਮਾੜਾ ਜਿਹਾ।
ਹਾਂ ਹਾਂ, ਐਂ ਦੇਖਦਾ ਚਮਕ ਗਿਆ।
ਹਾਂ ਛਤਰੀ ਅਸੀਂ ਉੱਪਰ ਤਾਂ ਨਹੀਂ ਧੋਂਦੇ, ਡੈਕ ਕਰਕੇ ਥੋੜਾ ਜਿਹਾ ਚੱਕਰ ਆ,
ਸਹੀ ਗੱਲ ਆ, ਹਾਂ, ਡੈਕ ਕਰਕੇ ਵੀ ਪਾਣੀ ਨਾ ਪੈ ਜਾਵੇ ਡੈਕ 'ਚ।
ਪਾਣੀ ਪੈ ਕੇ ਫਿਰ ਤੈਨੂੰ ਪਤਾ ਖਰਾਬ ਹੋ ਜਾਂਦਾ ਇਹ।
ਇਹ ਤਾਂ ਹੈ।
ਕਿਆ ਕਰਦੇ ਬੰਦ ਧੋ ਹੋ ਗਿਆ। ਆਹ ਜਗਾੜ ਲਾਇਆ ਬਾਈ ਢੋਲ ਵਾਲਾ, ਦੇਖੋ ਕਿਆ ਵਧੀਆ ਖੁੱਲਦਾ ਹੈ ਨਾ।
ਐਨ ਵਧੀਆ ਲੱਗਦਾ ਬਾਈ, ਦੇਖੋ ਐਨ ਖੁੱਲਦਾ ਬਾਈ ਯਾਰ।
ਲੈ ਦਰਵਾਜ਼ੇ ਵਾਲਾ ਕੰਮ ਕਰਿਆ ਵਾ। ਲੈ ਲੈ ਨਾ ਮੱਖੀ ਵੜੇ ਨਾ ਮੱਛਰ ਵੜੇ ਵਿੱਚ ਹੈ।
ਹਾਂ, ਦੇਖ ਲਾ, ਵਧੀਆ ਲੱਗਦਾ ਏ। ਪਾਣੀ ਵੀ ਦੇਖ ਲੈ ਸਾਫ ਪਿਆ ਐਨ।
ਪਾਣੀ ਪੀਓ ਨਹਾਓ ਐ ਲਾ ਲਓ ਵੜਮਾ।
ਠੀਕ ਆ ਯਾਰ, ਨਾ ਛੇਤੀ।
ਬਾਕੀ ਬਾਈ ਆਪਾਂ ਨੇ ਜਾਂ ਢੋਲ ਲਿਆਂਦਾ ਦਾ ਦੋ ਵਾਰ ਸਰਫ ਕੇ ਚੰਗੀ ਤਰ੍ਹਾਂ ਧੋ ਕੇ, ਮੈਂ ਕਹਿੰਦਾ ਅੱਧਾ ਘੰਟਾ ਲਾਇਆ ਤੋ, ਅੱਧਾ ਘੰਟਾ ਲਾਇਆ ਚੰਗੀ ਤਰ੍ਹਾਂ ਧੋ ਕੇ, ਤਾਂ ਪਾਣੀ ਪਾਇਆ ਚ ਬਾਈ।
ਹਾਂ,
ਹੁਣ ਮੌਜ ਵੀ ਇਹਦੀ,
ਆਇਆ ਬਾਲਟੀ ਮੈਂ ਜਦੇ ਖਤਮ ਹੋਏ ਦਾ, ਮੈਂ ਛੇਤੀ ਛੇਤੀ ਖਤਮ ਵੀ ਨਹੀਂ ਹੁੰਦਾ।
ਇਹਨੂੰ ਸਵੇਰ ਸ਼ਾਮ ਭਰ ਲਓ ਆਪਣਾ, ਟੈਂਕੀ 'ਚ ਵੀ ਪਾਣੀ ਹੈਗਾ, ਇਹ ਐਡਵਾਂਸ ਪਾਣੀ ਹੈ ਜੇ ਉਦਾਂ ਲੋੜ
ਹਾਂ ਹਾਂ, ਇਹ ਟੈਂਕੀ 'ਚ ਮੁੱਕ ਗਿਆ, ਇਹਦੇ ਮਾ ਤਾਂ ਹੈਗਾ। ਚੱਲ
ਆ ਗਿਆ ਆ ਗਿਆ
ਇਹਨੇ ਗਾਹ ਕਿੱਥੇ ਪਾ ਲਿਆ ਯਾਰ ਆ ਕੇ।
ਆ ਗਿਆ।
ਕੋ ਸਬਜ਼ੀ ਲੈ ਕੇ ਕਹੀ ਜਾਂਦਾ ਇਹ। ਆ ਗਿਆ।
ਉਹ ਥੋੜੀ ਦਾ ਆਏ ਹੈ ਜਿੱਦਾਂ ਹੁਣ ਗਰਮੀ ਹੈ, ਹੁਣ ਹਨੇਰੀ ਨੂਰੀ ਜ਼ਿਆਦਾ ਹੁੰਦੀ, ਲਾਈਟ ਭੱਜ ਜਵੇ, ਕਈ ਵਾਰ ਟੈਂਕੀ 'ਚ ਪਾਣੀ ਖਤਮ ਹੋ ਜਾਂਦਾ।
ਹਾਂ,
ਇਹ ਐਡਵਾਂਸ ਹੈ ਕੋਟਾ ਸਾਡੇ ਕੋਲ, ਠੀਕ ਨਹੀਂ?
ਸਹੀ ਗੱਲ ਆ।
ਇਹਨੂੰ ਤਾਂ ਭਰ ਕੇ ਰੱਖ ਲੈਂਦੇ ਆ।
ਮੈਂ ਵੀ ਲਿਆਉਣਾ,
ਉੱਦਾਂ ਵੀ ਸਵੇਰ ਸ਼ਾਮ ਨਹਾ ਲਓ, ਇਹ 'ਚ ਪਾਣੀ ਜ਼ਿਆਦਾ ਗਰਮ ਨਹੀਂ ਹੁੰਦਾ, ਠੰਡਾ ਹੀ ਰਹਿੰਦਾ।
ਮੈਂ ਵੀ ਲਿਆਉਣਾ ਇਹ ਜਿਹਾ ਇੱਕ ਯਾਰ।
ਤੈਨੂੰ ਦਵਾ ਲਿਆਉਂਗਾ।
ਚੱਲੋ ਇਹ
ਆ ਦੇਖੋ ਬਾਈ ਟਰੈਕਟਰ ਹੋ ਗਿਆ ਸਾਡਾ ਰੈਡੀ ਹੋ ਕੇ
ਧੋ ਕੇ ਐਨ ਹੋ ਗਿਆ ਯਾਰ ਬਾਈ ਟਰੈਕਟਰ ਆਪਣਾ।
ਬੜੀ ਸਰਫ ਮਾਰਦੀ
ਸਰਫ ਨਹੀਂ, ਠੀਕ ਆ। ਅੱਛਾ,
ਮਾਰੀ ਆ ਉਹ ਜਾਣਾ ਦੇਖੀ ਮਾਰਦੀ ਫਿਰ
ਆਹੋ ਮਾਰ ਦੇ ਮਾੜਾ ਜਿਹਾ।
ਬੋਲ ਵਾਹਿਗੁਰੂ।
ਬੋਲ ਵਾਹਿਗੁਰੂ ਮਹਾਰਾਜ ਤੇ ਪਾਤਸ਼ਾਹ ਸੁੱਖ ਰੱਖੀ।
ਰੇਸ ਦਿੱਤੀ ਵੀ ਨਿਆਣਿਆਂ ਨੇ,
ਹੈਂ?
ਨਿਆਣਿਆਂ ਨੇ ਰੇਸ ਦਿੱਤੀ ਵੀ ਸੀ, ਉੱਪਰ ਚੜੀ ਜਾਂਦੇ ਆ, ਇੱਕੇ ਦਾ ਰੇਸ ਵਧੀ ਵੀ ਸੀ।
ਹਾਂ, ਤਾਂ ਹੀ ਤਾਂ ਇੱਕੋ ਲਾਰ ਵੱਧ ਗਈ, ਵਧੀ ਵੀ ਤੇ ਰੇਸ।
ਤੂੰ ਮਾਰਦਾ।
ਨਹੀਂ, ਤੂੰ ਨਹੀਂ ਮਾਰਦਾ।
ਲਓ ਜੀ ਬਾਈ, ਸੂਏ ਪਰ ਵਾਲੇ ਖੇਤਾਂ ਕੰਨੀ ਆਏ ਤੇ ਭੂਰੀ ਨੇ ਮਾਰ ਸੀ ਕੂਕ ਦੂਰ ਤੇ ਹੀ ਕਿਆ ਕਰਦਾ
ਪੂਰੀ ਉਹ ਗੇੜਾ ਮਾਰਨ ਆਇਆ ਜੀ ਬਾਈ। ਤੂੰ ਕੁਮਾਰ ਸਾਨੂੰ ਕਾ ਪਤਾ ਭੂਰੀ ਲੱਗਿਆ ਬਈ, ਉਹ ਉੱਥੇ ਜਾਂਦੇ ਨੇ ਬਾਈ ਐ ਰਾਤ।
ਤੈਂ ਫਿਰ ਉਹ ਭੂਰੀ ਨੂੰ ਕਿਆ ਕਿਹਾ ਹੁੰਦੀ ਸਾਰੇ
ਮਾ ਤੂੰ ਬੱਸ ਕਰ ਪੂਰੀ, ਤੈਨੂੰ ਵੀ ਕੀ ਤਮਾ ਲੱਗੀ ਪਈ ਆ।
ਤਵਾ ਲੱਗੀ ਐ। ਰੋਟੀ ਛੇੜਦਾ ਉਹਨੂੰ, ਕਹਿੰਦਾ ਪੂਰੀ ਬੱਤ ਕਰ, ਤੈਨੂੰ ਕਾਹਦੀ ਤਵਾ ਲੱਗੀ ਵੀ। ਪੂਰੀ ਕਹਿੰਦਾ ਯਾਰ ਪਹਿਲਾਂ ਰੇਹ ਪਾਇਆ ਮੱਕੀ 'ਚ। ਮੱਕੀ ਵਧੀਆ ਹੋ ਗਈ ਰੋਟੀ ਇਹ ਆਪਾਂ ਮੈਂ ਕਹਿੰਦਾ ਆਏ ਤੋਰੇ।
ਮਿਹਨਤ ਆ ਪੂਰੀ ਨੇ ਬਈ, ਮਿਹਨਤ ਕਰੀ ਵੀ ਆ।
ਵੀ ਭੂਰੀ ਨੇ ਬਾਈ ਉਹ ਗੰਨੇ ਵਾਲੇ ਹਲਾਂ ਗਿਲ ਸਿਆੜ ਜੇ ਕੱਢਤੇ ਤੇ ਛਿੱਟਾ ਦੇ ਕੇ।
ਬੂਟੇ ਵੀ ਚੱਲਦੇ ਦੇਖ ਲੈ ਇਹਦੇ ਵਿੱਚ, ਬੂਟੇ ਵੀ ਚੱਲ ਗਏ ਪੂਰੀ ਦੇ।
ਰੋਟੀ ਹੋਰ ਸੁਣਾ ਫਿਰ। ਉਹ ਖੇਤ ਵਾਹ ਕੇ ਗਿਆ ਬੰਨੇ ਦੇ ਉੱਥੇ ਕੱਲ ਸਾਰੀ ਬਾਤ ਤੇ ਉਹ ਬੂਟਿਆਂ ਦੇ ਵਿੱਚ ਵੀ ਬਾਈ ਇੱਧਰ ਨੂੰ ਉਹ ਬੂਟੇ ਵੀ ਪਰਲੀ ਸਾਈਡ ਉਹਦੇ ਭਾਈ ਦਾ ਖੇਤ ਆ, ਟੋਟਲੀ ਉਹ ਸਾਰੇ ਵਾਹ ਗਏ ਕੱਲ।
ਐਨ ਵਧੀਆ। ਅੱਛਾ, ਉਹ ਬਾਈ ਆ।
ਆਪਣੇ ਟਰੈਕਟਰ ਲੰਘਿਆ ਬਾਰੇ ਵਿੱਚ ਨੂੰ ਪੈੜ।
ਅੱਛਾ ਅੱਛਾ ਅੱਛਾ।
ਹਾਂ,
ਲੱਗ ਗਏ ਉਹਨੇ 2 ਘੰਟੇ, 3 ਘੰਟੇ
3 ਘੰਟੇ ਪਰ ਦੂਰਾ ਤੀਰਾ ਵਾਹ ਕੇ ਫਿਰ ਟਾਈਮ ਲੱਗ ਜਾਂਦਾ। ਚੱਲ
ਟਾਈਮ ਲੱਗਦੇ ਆ, ਚੱਲ ਕੋਈ ਨੀ।
ਲੱਗੇ ਪਤਾ ਕਿਹੜੇ ਟਾਈਮ ਆ? 7 ਵਜੇ ਲੱਗੇ ਪੂਰੀ, 10 ਵਜੇ ਛੱਡਿਆ ਪੂਰੀ ਨੂੰ ਪੁੱਛ ਲੈ।
ਅੱਛਾ ਬਾਈ, ਪੂਰੀ ਨੇ ਬਾਈ।
ਅੱਧੇ ਕੁ ਪੂਰੀ ਨੇ ਬਾਅਦ ਤੇ 12 ਵਜੇ ਅਸੀਂ ਵਾਹੁਣ ਲੱਗੇ, ਜਾਨੂੰ ਹਨੇਰਾ ਹੋ ਗਿਆ, ਸਾਨੂੰ ਕੁਛ ਨਹੀਂ ਸਮਝ ਲੱਗੀ, ਅਸੀਂ ਤਾਂ ਅੱਧਾ ਖੇਤ ਪਾ ਕੇ ਭੱਜ ਗਏ ਫਿਰ।
ਅੱਛਾ। ਹਾਂ। ਅੱਛਾ, ਠੀਕ ਆ।
ਬਾਕੀ Jatt ਪੂਰੀ ਨੇ ਲਾਈ ਆ।
ਹਾਂ,
ਪੂਰੀ ਬੰਦਾ ਘੈਂਟ ਆ ਬਾਈ, ਹਿੰਮਤ ਮਾਰਦਾ ਪੂਰੀ ਇਹ।
ਪੂਰੀ ਮਿਹਨਤ ਆ ਬਾਈ।
ਪੂਰੀ ਨੇ ਧੂਣੀ ਵੀ ਲਾਈ ਵੀ ਐ, ਸੇਕ ਲਾਈ ਸੇਕਣੀ ਆ। ਕੱਖ ਫੂਕਦਾ ਜਿਹੜਾ ਬੱਟਾ ਪਤਾ
ਉਹਦਾ ਕਾਕੂ ਵੀ
ਪੂਰੀ ਤੇ ਕੱਖ ਹੋ ਗਿਆ ਯਾਰ, ਬਸ ਸਪਰੇਅ ਕਰਨੀ ਪੈਣੀ ਯਾਰ ਹੁਣ।
ਹੈ, ਸਪਰੇਅ ਕਰਨੀ ਪੈਣੀ ਆ
ਆ ਬੇਲਾਂ ਜਿਹੀਆਂ ਕਾਹਦੀਆਂ ਦੇਖੀ ਪੱਟ ਕੇ, ਉਹ ਬੇਲਾਂ ਜਿਹੀਆਂ ਵੀ ਹੋ ਗਈਆਂ ਚਿੱਬੜਾਂ ਦੀਆਂ।
ਕਿਹੜੀਆਂ
ਆ ਦੇਖ।
ਇਹ ਬੇਲਾ ਪੂਰੀਆਂ ਲਾਈਆਂ ਹੋਈਆਂ ਕਹਿੰਦੇ।
ਪੂਰੀ ਆ ਬੇਲਾਂ ਲਾਈਆਂ ਵੀ ਐ, ਬੇਲਾਂ ਲਾਈਆਂ ਵੀ ਹੋਈਆਂ ਵੀ ਐ ਇਹ।
ਬੇਲਾਂ ਕਿੱਥੇ ਵਿੱਚ?
ਤੇ ਪੂਰੀ ਇਹ ਟਾਪ
ਚਿੱਬੜਾਂ ਦੇ ਵੇਲਾਂ ਹੋ ਗਈਆਂ। ਲੈ ਉਹ ਡੋਡੇ ਇਹ। ਰੋਡੀ ਕਹਿੰਦਾ
ਪੂਰੀ ਡੋਡੇ ਲਾਉਣ ਲੱਗ ਗਿਆ ਬਈ ਖੇਤਾਂ 'ਚ ਕਹਿੰਦੇ।
ਭੂਰੀ ਨੂੰ ਕਿਆ ਤਵਾ ਲੱਗ ਗਈ ਬਾਈ, ਹੁਣ ਦੱਸ ਦੇ।
ਇਹ ਤਾਂ ਹਿੱਲਿਆ ਵਾ, 500 ਰੁਪਏ ਦਿਹਾੜੀ ਪੈ ਇਹਨੀ ਤਾਂ ਪੈ ਗਈ।
ਪੈ ਗਈ ਪੂਰੀ।
ਮਿਹਨਤੀ
ਐ ਦੱਸ ਦੇ ਨੂੰ ਰਾਤ ਕਿੰਨੇ ਵਜੇ ਵਿਹਲੇ ਹੋਏ ਆਪਾਂ?
ਰਾਤ ਤਾਂ ਬਈ 10 11 ਵੱਜ ਗਏ।
ਬਈ ਲੱਗ ਗਏ 3 ਘੰਟੇ,
ਬਹੁਤ ਟਾਈਮ ਲੱਗ ਗਿਆ ਕੱਲ ਸਾਨੂੰ, 3 ਤੇ ਵੱਧ ਲੱਗ ਗਏ।
3 ਘੰਟੇ ਲੱਗੇ। ਅੱਛਾ,
ਫੇ ਆਏ ਆ ਜਦ ਲੱਗ ਜਾਂਦੇ ਫਿਰ ਸਿਰੇ ਹੀ ਚੜਾ ਕੇ ਹਟਦੇ ਆ।
ਹਾਂ ਇਹ ਤਾਂ ਹੈ, ਸਹੀ ਗੱਲ,
ਪੂਰੀ ਆਹ ਕਹਿੰਦਾ ਇਹ ਬੇਲਾਂ ਦੇ ਕੱਖ ਜਿਹਾ ਨਹੀਂ ਹੋ ਗਿਆ, ਇਹਦਾ ਕਿਆ ਬਣੂਗਾ ਹੁਣ?
ਇਹ ਤਾਂ ਕੱਖ ਜਾ, ਇਹ ਤਾਂ ਕੁਛ ਨਹੀਂ ਕਹਿੰਦਾ, ਝੱਟ ਫੱਟ ਜੀ ਮਾਰ ਦਿੰਦਾ ਵਿੱਚ।
ਕਿ ਸਪਰੇਅ ਕਰ ਲੱਗੂ? ਮੱਕੀ ਪਰ ਨਹੀਂ ਅਸਰ ਕਰੂੰਗੀ,
ਨਿਊ ਜਲ ਦੂਈ ਕਰ ਲੈਣੀ ਵਿੱਚ।
ਤੇ ਕਰਨੀ ਤਾਂ ਪੈਣੀ ਕਾਬੂ।
ਆਹੀ ਹੈ ਮੂਰੇ ਸਿਆੜ ਚ, ਉਹ ਬਗਾਹ ਨਹੀਂ ਹੈਗਾ।
ਕਿੰਨੇ ਮਾਰੇ ਇਹ ਪਹਿਲਾਂ?
ਇਹ ਦੂਆ
ਹਾਂ, ਜੀਤ ਵਾਲੀ ਕੁੱਕੜੀ ਲੱਗ ਗਈ।
ਇਹਦਾ ਨਹੀਂ, ਇੰਨੇ ਨਹੀਂ, ਛੋਟੀ ਐ
ਡਾਊਨ ਹੈ ਨਾ ਕੰਮ ਹਲੇ ਬਾਈ। ਜੀਤ ਦਾ ਟਰੈਕਟਰ 10 ਦਿਨ ਹੋ ਗਏ, ਇਹਨੂੰ ਵਿਟਾਮਿਨ ਡੀ ਘਟੀ ਵੀ ਵਿਚਾਰਾ ਬਾਹਰੇ ਖੜਦਾ ਏ।
ਇਹ। ਦੋ ਹੀ ਇਕੱਠੇ ਆ, ਗਿੱਲਾ ਕਰਦੇ ਇੱਕ ਦੂਏ ਦਾ, ਅੰਦਰ ਨਹੀਂ ਖੜਦੇ ਹੈਗੇ, ਰੋਣ ਲੱਗ ਜਾਂਦੇ ਆ,
ਰਾਤ ਨੂੰ ਵੀ ਦਿਨ ਮਾ ਵੀ ਹੈ। ਠੀਕ ਨਹੀਂ?
ਸਹੀ ਗੱਲ ਹੈ।
ਰਿੰਗਣ ਲੱਗ ਜਾਂਦੇ ਆ।
ਉਹ ਕੰਮ ਆ ਵੀ ਜਿਹੜਾ ਕਟਰੂ ਕਟਰੂ ਦੇ ਨਾਲ ਹਿੱਲਿਆ ਹੁੰਦਾ ਵੀ ਦੋਹੇ ਇਕੱਠੇ ਬੰਨਣੇ, ਉਹ ਕੰਮ ਹੋਇਆ ਪਿਆ।
ਸੱਚੀ ਗੱਲ ਆ।
ਇਹਨਾਂ ਦੇ ਅੰਦਰ ਖੰਬੇ ਕਰਕੇ ਨਹੀਂ ਵੜਦੇ।
ਨਹੀਂ ਪੂਰੀ ਹੁਣ ਆਏ ਸਿਆੜ ਪਰ ਕਰਦਾ ਇੱਕ ਛਿੱਟਾ ਹੀ
ਸਿਆੜ ਆਏ ਸਿਆੜ ਸਿਆੜ ਜਾਂਦਾ, ਤਾਂ ਹੀ ਟਾਈਮ ਲੱਗ ਗਏ ਨੇ। ਹੁਣ ਨੂੰ ਤਾਂ 3 ਕਿੱਲਿਆਂ 'ਚ ਪਾ ਦੇਣਾ ਤਾਂ ਮੈਂ।
ਪੂਰੀ ਆ ਬੂਟਿਆਂ ਦੇ ਜੜਾਂ ਦੇ ਵਿੱਚ ਹੀ ਪਾ ਦੀ।
ਹਾਂ, ਇਹਨਾਂ 'ਚ ਵੀ ਪੈਂਦਾ
ਨਾ ਦਿਖਾਈ ਨਾ ਪੂਰੀ ਕਿੱਦਾਂ ਸਿਸਟਮ ਵੀ ਆਏ ਮੁੱਠੀ ਨਾਲ ਨਾਲ ਕਰਦਾ ਜਾਂਦਾ ਹੈ।
ਆ ਸਲਫਰ ਆ ਵਿੱਚ ਨਾਲੇ ਦਾਣੇ ਵਾਲੀ।
ਹਾਂ,
ਆਇਆ ਤੈਨੂੰ ਦਿਖਾਵਾਂ ਪਾ ਕੇ, ਹਨੇਰਾ ਹੋ ਜਾਣਾ।
ਕਿੱਥੇ ਕੁ ਗਿਆ ਪਏ?
ਉਹ ਗਾਹਾਂ ਲੈਣ ਮਾੜੀ ਜੀ ਯਾਰ।
ਆ ਪੂਰੀ ਪਾ ਦੇ ਉੱਪਰ ਉੱਪਰ ਘੁੰਮ ਗਈ ਹੈ।
ਲੈ ਕਹਿੰਦਾ ਪਾਲਾ ਲੋ, ਰੋਪੜ ਰੋਪੜ ਘੁੰਮ ਗਈ ਪੂਰੀ, ਸੁਣ ਲੈ।
ਉੱਪਰ ਥਾ ਨਾਨਕੇ ਤੇਰੇ।
ਕੱਲ੍ਹ ਨੂੰ ਜਾਣਾ ਸੀ, ਬਹੁਤ ਦੂਰ ਜਾ ਕੇ ਆਉਣਾ ਪੂਰੀ ਨੂੰ ਦੱਸ ਦੇ।
ਜੇ ਜਾਣਾ ਦੱਸ,
ਜਾਣਾ ਦੱਸ ਕੱਲ੍ਹ ਨੂੰ।
ਕਿੱਥੇ ਜਾਣਾ?
ਆਏ ਨਹੀਂ ਪੁੱਛੀਦਾ ਹੁੰਦਾ ਫਿਰ ਆਪਣਾ।
ਪੁੱਛੀ ਦਾ।
ਆਪਾਂ ਨੇ ਵੀ ਤਾਂ ਕੰਮ ਕਰਨਾ ਆਪਣਾ।
ਤੇਰਾ ਕੰਮ ਵੀ ਕਰਾ ਦੇਣਾ ਮੈਂ ਕੱਲ੍ਹ ਨੂੰ।
ਜੇ ਜਾਣਾ ਤਾਂ ਦੱਸ, ਨਹੀਂ ਰਹਿਣ ਦੇ।
ਅੱਛਾ ਆਹ ਚੀਜ਼ ਕਰਨੀ ਹੈ।
ਕੱਲ੍ਹ ਨੂੰ ਤੁਹਾਡਾ ਕੰਮ ਆਪਣਾ ਕੰਮ ਕਰਦੇ।
ਆ ਲਓ ਜੀ, ਮੈਂ ਸਿਆੜੇ ਸਿਆੜ ਜਾਣਾ, ਇੱਕਣੇ ਹੀ ਮੁੜੇ ਆਉਣਾ।
ਸਿਆੜੇ ਸਿਆੜ ਜਾਣਾ ਬਸ। ਆਹ ਸਿਆੜ ਚ ਮੁੜਿਆ।
ਨਹੀਂ ਤਾਂ ਜੇ ਛਿੱਟਾ ਦਵੇ ਫੇਰ ਤਾਂ 4-5 ਗੇੜੇ ਹੀ ਆਉਂਦੇ ਆ। ਹੂੰ ਹੂੰ ਉਹੀ ਚੀਜ਼ ਹੈ। ਮਿਹਨਤ ਤਾਂ ਪੂਰੀ ਬਹੁਤ ਕਰਦਾ ਰੋਡੀ, ਦੇਖਿਆ ਯਾਰ ਵੀ ਦੇਖ ਲੈ ਇਹਨੂੰ ਕੰਮ ਪਰ ਲੱਗੇ ਹੀ ਰਹਿੰਦਾ।
ਕੰਮ ਮਿਹਨਤੀ ਆ ਬਾਈ ਪੂਰੀ। ਸਹੀ ਗੱਲ ਆ।
ਆ ਪੂਰੀ ਦੇ ਬਾਈ ਖੇਤ ਆ ਦੇਖ ਲਓ, ਸਾਈਡਾਂ ਸੂਡਾਂ ਐਨ ਘੱਟ ਕੇ ਇੱਕ ਡੱਕਾ ਨਹੀਂ ਛੱਡਿਆ ਇਹਨੇ ਕੱਖ ਦਾ।
ਪੱਕੀ
ਰੋਡੀ ਮੇਰੀ ਸਪਰੇਅ ਕਿਵੇਂ ਰਹੀ
ਵਧੀਆ ਰਹੀ ਤੇਰੀ ਯਾਰ।
ਹੈਂ?
ਉਹ ਦੂਏ ਦਿਨ ਫੋਨ ਤਾਂ ਕਰਕੇ
ਰੋਡੀ ਨੇ ਜਾਂ ਮੇਰਾ ਕੱਖ ਦੇਖਿਆ, ਕਹਿੰਦਾ ਇਹੀ ਕਿਹੜੀ ਕਰਤੀ ਸਪਰੇਅ।
ਮੈਂ ਕਿਹਾ ਮੈਨੂੰ ਵੀ ਦਵਾ ਕੇ ਲੈ ਜਾ ਇਹ ਜੀ ਫਿਰ, ਵਧੀਆ ਚੀਜ਼ ਆ।
ਤੈਨੂੰ ਵੀ ਦਵਾ ਲਿਆਉਂਗਾ। ਤੇ ਚੱਲਦੇ ਕੱਲ੍ਹ ਨੂੰ, ਨਾਲੇ ਇੱਕ ਪੰਪ ਜਿਹਾ ਦੇਖ ਕੇ ਆਉਣਾ ਆਪਾਂ ਨੇ।
ਆਹੋ ਤਾਂ ਪੰਪ ਲਿਆਈ।
ਪੰਪ ਵੀ ਪੰਪ ਹੈ ਨਹੀਂ ਬਾਈ, ਪੰਪ ਵਗੈਰਾ ਸਰਦਾ ਨਹੀਂ, ਕਿ ਬੈਟਰੀ ਵਾਲਾ ਪੰਪ ਵੀ ਦੇਖ ਕੇ ਆਉਣਾ।
ਆਹੋ ਬੈਟਰੀ ਵਾਲੀ ਠੀਕ ਆ।
ਆਹ ਨਾਲ ਤੇਰਾ ਕੰਮ ਸਰ ਜੂਗਾ ਨਹੀਂ।
ਆਹੋ ਆਹੋ ਹਾਂ।
ਤੇ ਮੈਨੂੰ ਕਹਿੰਦਾ ਪੰਪ, ਮੈਂ ਕਿਹਾ ਕੋਈ ਨਹੀਂ ਪੰਪ ਦੇਖ ਆਉਂਗੇ, ਜੇ ਪੰਪ ਮਿਲ ਗਿਆ ਫਿਰ ਆਪਣਾ ਕੰਮ।
ਆਹੋ ਚਾਹੀਦਾ ਸਪਰੇਅ ਸ਼ੁਰੂ ਕਰਨੀ ਪੈਂਦੀ ਆਪਾਂ ਨੂੰ।
ਤੇਰੇ ਤਾਂ ਇੱਕ ਅੱਧਾ ਪੰਪ ਲੱਗਦਾ, ਚੱਲ ਫੇਰ ਵੀ ਨਹੀਂ ਤੈਨੂੰ ਵਿੱਕੀ ਬਾਈ ਗੱਲ ਦਵਾ ਦੂਗਾ, ਹੈਗਾ ਪੰਪ ਆਪਣੇ ਕੋਲ।
ਹਾਂ ਹਾਂ। ਚੱਲ ਉਹਨੂੰ ਦੇ ਦੂੰਗਾ ਕੋਈ ਨੀ ਬਾਈ ਯਾਰ।
ਆਹ ਕੰਮ ਹੈ ਪੂਰੀ।